ਡੀ.ਸੀ. ਦਫ਼ਤਰ ਕਚਹਿਰੀ ਵਿਖੇ ਹੋਈ ਰੈੱਡ ਕ੍ਰੌਸ ਸੋਸਾਇਟੀ ਦੀ ਮੀਟਿੰਗ ਵਿੱਚ ਵਿੱਤੀ ਪਾਰਦਰਸ਼ਤਾ ਨੂੰ ਲੈ ਕੇ ਕਈ ਗੰਭੀਰ ਸਵਾਲ ਸਾਹਮਣੇ ਆਏ। ਮੀਟਿੰਗ ਦੀ ਅਗਵਾਈ ਡਿਪਟੀ ਕਮਿਸ਼ਨਰ dilwinderjit ਨੇ ਕੀਤੀ। ਇਸ ਮੌਕੇ ਤੇ IAS ਅਧਿਕਾਰੀ ਸ਼੍ਰੀਮਤੀ ਪਿਊਸ਼ਾ, Dr ਵਿਜੇ ਗੋਤਵਾਲ, ਟੀ.ਬੀ. ਅਫ਼ਸਰ sumandeep kaur, Harjit Singh grover (ਪੈਟਰਨ), ਪੈਟਰਨ ਅਜੈ ਡੁਡੇਜਾ (ਪੈਟਰਨ), sukh amrit ਸਿੰਘ ਅਤੇ Executive Secretary samgsun masih ਸਮੇਤ ਕਈ ਮੈਂਬਰ ਹਾਜ਼ਰ ਸਨ। ਮੀਟਿੰਗ ਦੌਰਾਨ ਜਦੋਂ ਵੱਖ-ਵੱਖ ਅਜੈਂਡੇ ਪੇਸ਼ ਕੀਤੇ ਗਏ, ਤਾਂ ਪੈਟਰਨ ਅਜੈ ਡੁਡੇਜਾ ਨੇ ਕ੍ਰਿਸ਼ਨਾ ਬਾਇਓਟੈਕ ਅੰਮ੍ਰਿਤਸਰ ਵੱਲੋਂ ਮੁਹੱਈਆ ਕਰਵਾਈਆਂ ਗਈਆਂ ਡਰੋਨ ਸੇਵਾਵਾਂ ਦੇ ਬਿੱਲ ਤੇ ਐਤਰਾਜ਼ ਜਤਾਇਆ। ਫਲੱਡ ਰਿਲੀਫ ਸੇਵਾਵਾਂ ਲਈ ਦਰਜ ਕੀਤਾ ਗਿਆ ₹12,18,000 ਦਾ ਖਰਚਾ ਅਸਧਾਰਨ ਤੌਰ ਤੇ ਵੱਧ ਦੱਸਦੇ ਹੋਏ ਉਹਨਾਂ ਨੇ ਕਿਹਾ ਕਿ ਮਾਰਕੀਟ ਰੇਟ ਮੁਤਾਬਕ ਇਹ ਖਰਚਾ ਠੀਕ ਨਹੀਂ ਲੱਗਦਾ। ਇਸ ਦੇ ਬਾਵਜੂਦ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਬਿੱਲ ਬਿਨਾਂ ਗਹਿਰੇ ਵਿਚਾਰ ਵਟਾਂਦਰੇ ਦੇ ਆਨਨ ਫਾਨਨ ਵਿੱਚ ਪਾਸ ਕਰ ਦਿੱਤਾ ਗਿਆ। ਅਜੈ ਡੁਡੇਜਾ ਨੇ ਸਵਾਲ ਕੀਤਾ ਕਿ ਜਨਤਾ ਦੇ ਦਾਨ ਨਾਲ ਚੱਲ ਰਹੀ ਸੰਸਥਾ ਕਿਸ ਆਧਾਰ ਤੇ ਇੰਨਾ ਵੱਡਾ ਖਰਚਾ ਬਿਨਾਂ ਪਾਰਦਰਸ਼ੀ ਕਾਰਵਾਈ ਤੋਂ ਮਨਜ਼ੂਰ ਕਰ ਸਕਦੀ ਹੈ। ਇਸ ਦੇ ਨਾਲ ਹੀ ਹੋਰ ਖਰੀਦਾਂ ਤੇ ਵੀ ਸਵਾਲ ਖੜੇ ਹੋਏ। ਜਾਣਕਾਰੀ ਮੁਤਾਬਕ ਕੇਵਿਊਜ਼ ਇੰਟਰਪ੍ਰਾਈਜ਼ਸ ਨਾਂ ਦੀ ਫਰਮ ਤੋਂ 401 ਸਿਲਾਈ ਮਸ਼ੀਨਾਂ ਖਰੀਦੀਆਂ ਗਈਆਂ, ਜਦੋਂ ਕਿ ਇਹ ਫਰਮ ਕਿਸੇ ਕੰਪਨੀ ਦੀ ਆਥੋਰਾਈਜ਼ਡ ਡਿਸਟ੍ਰੀਬਿਊਟਰ ਨਹੀਂ ਦੱਸੀ ਜਾ ਰਹੀ। ਇਸ ਤੇ ਮੈਂਬਰਾਂ ਨੇ ਸਵਾਲ ਕੀਤਾ ਕਿ ਅੰਮ੍ਰਿਤਸਰ ਵਿੱਚ ਕਈ ਅਧਿਕਾਰਿਤ ਡਿਸਟ੍ਰੀਬਿਊਟਰ ਮੌਜੂਦ ਹੋਣ ਦੇ ਬਾਵਜੂਦ ਬਲਕ ਖਰੀਦ ਇੱਕ ਨਾਨ ਡਿਸਟ੍ਰੀਬਿਊਟਰ ਫਰਮ ਤੋਂ ਕਿਉਂ ਹੋਈ? ਕੀ ਇਸ ਲਈ ਕੋਈ ਮਾਰਕੀਟ ਸਰਵੇ, ਰੇਟ ਤੁਲਨਾ ਜਾਂ ਜ਼ਰੂਰੀ ਦਸਤਾਵੇਜ਼ ਤਿਆਰ ਕੀਤੇ ਗਏ? ਮੀਟਿੰਗ ਵਿੱਚ ਮੌਜੂਦ ਮੈਂਬਰਾਂ ਦਾ ਕਹਿਣਾ ਸੀ ਕਿ ਰੈੱਡ ਕ੍ਰਾਸ ਵਰਗੀ ਜਨ ਸੇਵਾ ਸੰਸਥਾ ਵਿੱਚ ਦਾਨ ਦੀ ਰਕਮ ਜਨਤਾ ਦੀ ਸੁਪਰਦਗੀ ਹੁੰਦੀ ਹੈ। ਇਸ ਲਈ ਹਰ ਵੱਡੀ ਖਰੀਦ ਜਾਂ ਖਰਚਾ ਪੂਰੀ ਪਾਰਦਰਸ਼ਤਾ ਅਤੇ ਸਹੀ ਦਸਤਾਵੇਜ਼ੀ ਪ੍ਰਕਿਰਿਆ ਨਾਲ ਹੀ ਮਨਜ਼ੂਰ ਹੋਣਾ ਚਾਹੀਦਾ ਹੈ। ਸਰੋਤਾਂ ਮੁਤਾਬਕ ਕੁਝ ਮੈਂਬਰਾਂ ਨੇ ਇਸ ਮਾਮਲੇ ਤੇ ਸਪਸ਼ਟੀਕਰਨ, ਰਿਕਾਰਡ ਸਮੀਖਿਆ ਅਤੇ ਆਂਤਰਿਕ ਆਡਿਟ ਦੀ ਮੰਗ ਉਠਾਉਣ ਦਾ ਇਸ਼ਾਰਾ ਦਿੱਤਾ ਹੈ। ਸਵਾਲ ਇਹ ਉੱਠਦਾ ਹੈ ਕਿ ਇਹ ਕਿਸੇ ਵਿਅਕਤੀ ਵਿਸ਼ੇਸ਼ ਨੂੰ ਫਾਇਦਾ ਪਹੁੰਚਾਉਣ ਲਈ ਕੀਤਾ ਜਾ ਰਿਹਾ ਹੈ।
2,59,62,790 ਸੀ ਐਕਸਪੈਂਡੀਚਰ ਜਿਹੜਾ ਵਾ।
ਆਬਜ਼ਰਵੇਸ਼ਨ ਕੀ ਹੈ ਕਿ ਖਰਚਾ ਜ਼ਿਆਦਾ ਹੈ?
ਕਾਫੀ ਜ਼ਿਆਦਾ ਲੱਗ ਰਿਹਾ ਸਰ। ਮੈਂ ਇਸ ਕਰਕੇ ਕਿਹਾ ਸੀ ਮੈਡਮ ਪਿਊਸ਼ਾ ਨੂੰ, ਕ੍ਰਿਸ਼ਨਾ ਬਾਇਓਟੈਕ ਨਾਲ ਇੱਕ ਵਾਰੀ ਗੱਲ ਕਰ ਲਈ ਕਿ ਇੰਨਾ ਖਰਚਾ ਕਿਸ ਤਰ੍ਹਾਂ ਹੋ ਗਿਆ।
20% ਪਰ ਡੇ।
ਬਿਲਸ ਹੈ, ਬਿਲਸ ਵਗੈਰਾ ਆਪਾਂ ਦੇਖ ਸਕਦੇ ਹਾਂ।
ਹਾਂ, ਬਿਲਸ ਹੈ ਸਾਡੇ ਕੋਲ।
ਬਿਲਸ ਦਿਖਾਓ, ਪਰ ਪਤਾ ਕਿਉਂ ਮੈਨੂੰ 12,18,000 ਹਜਮ ਨਹੀਂ ਹੋ ਰਿਹਾ ਐਕਚੁਅਲੀ। ਜ਼ਿਆਦਾ ਖਰਚਾ 12,18,000, ਚਾਰ ਡਰੋਨ, ਮਹਿੰਗੇ ਤੋਂ ਮਹਿੰਗਾ ਡਰੋਨ ਵੀ 40-50 ਹਜ਼ਾਰ ਰੁਪਏ ਦਾ ਇੱਕ ਡਰੋਨ ਹੈ, ਤੇ ਚਾਰ ਡਰੋਨ ਦਾ ਤੇ ਕਾਸਟ ਹੀ 2 ਲੱਖ ਰੁਪਏ ਵੀ ਹੈ, ਤੇ ਉਹਦੀ ਬੈਟਰੀ ਚਾਰਜ ਕਰਨ ਦਾ ਕਿੰਨਾ ਕੁ ਪੈਸਾ ਲੱਗ ਸਕਦਾ? ਹੁਣ 4 ਦਿਨ ਹੈਂਡਲਿੰਗ ਲਾ ਲਓ, 1000 ਰੁਪਏ, 2000 ਰੁਪਏ ਰੋਜ਼ ਦਾ, 12 ਲੱਖ।
ਆਪਾਂ ਚੈੱਕ ਕਰ ਲੈਂਦੇ ਹਾਂ, ਅਸੀਂ ਚੈੱਕ ਕਰ ਲੈਂਦੇ ਹਾਂ ਕਿ ਵੀ ਉਸ ਨੂੰ, because ਜੇਕਰ ਉਸ ਦੀ ਰੋਡ ਵਰਦੀਨੈਸ ਹੈਗੀ ਹੈ।
ਸਰ, ਜੇ ਹੈਗੀ ਹੈ ਤੇ ਫਿਰ ਨਵੀਂ ਲੈਣ ਦੀ ਲੋੜ ਨਹੀਂ। ਜੇ ਨਹੀਂ ਹੈਗੀ ਤਾਂ ਹੀ ਆਪਾਂ ਨਵੀਂ ਦੀ ਡਿਮਾਂਡ ਕਰ ਰਹੇ ਹਾਂ ਸਰ।
ਚਲੋ ਕਰ ਲੈਂਦੇ ਆਪਾਂ ਉਹਦੀ, ਉਹ ਵੀ ਚੈੱਕ ਕਰ ਲੈਂਦੇ।
ਤੇ ਇਹਦੇ ਸਰ ਮੇਰੀ ਇੱਕ ਸੁਜੈਸ਼ਨ ਸੀਗੀ, ਜੇ ਆਪਾਂ ਇਨੋਵਾ ਦੀ ਥਾਂ ਮਹਿੰਦਰਾ ਹੀ ਲੈ ਲਈਏ, ਕਿਉਂਕਿ ਉਹਦੀ ਬੂਟ ਸਪੇਸ ਜ਼ਿਆਦੀ ਹੈ ਤੇ ਸਸਤੀ ਵੀ ਜ਼ਿਆਦੀ ਹੈ।
ਅਰਟਿਗਾ 7 ਸੀਟਰ ਅਰਟਿਗਾ ਐਵਰੇਜ ਵੀ।
ਮੈਂ ਸਰ ਤੁਹਾਡੇ ਨਾਲ ਸਹਿਮਤ ਹਾਂ, ਨਵੀਂ ਲੈਣੀ ਚਾਹੀਦੀ ਹੈ, ਗੱਡੀ ਨੂੰ 15 ਸਾਲ ਤੋਂ ਉੱਤੇ ਹੋ ਗਏ ਹੈ। ਮੇਰਾ ਇਹੀ ਪੁਆਇੰਟ ਹੈ।
ਹੋ ਗਏ ਹੋਣਗੇ 15 ਸਾਲ ਤੋਂ ਉੱਪਰ।
ਹਾਂ, ਯੈਸ ਸਰ, ਯੈਸ ਸਰ, 2008 ਦੀ ਲਈ ਹੈ ਤੇ 2023 ਦੇ ਵਿੱਚ ਉਹਨੇ 15 ਸਾਲ ਪੂਰੇ ਕਰ ਲਏ ਸੀਗੇ, ਉਹਦੀ ਵਰਦੀਨੈਸ ਨਹੀਂ ਹੋਏਗੀ। ਮੈਂ ਤਾਂ ਕਹਿ ਰਿਹਾ।